ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮੇਰੇ ਭਾਰਤ ਵਾਸੀ ਭੈਣ ਭਰਾਓ, ਤੁਸੀਂ ਮੇਰੇ ਆਪਣੇ ਤੇ ਮੈਂ ਤੁਹਾਡਾ ਆਪਣਾ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਲੁਧਿਆਣੇ ਤੋਂ ਸਵਾਗਤ ਕਰਦਾ ਹਾਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਤੁਹਾਡੇ ਆਪਣੇ ਇਸ YouTube channel ਔਰ Facebook page ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਦੇ ਉੱਤੇ। ਅੱਜ ਦਾ ਵੀਡੀਓ ਲੈ ਕੇ ਆਪ ਜੀ ਦੀ ਕਚਹਿਰੀ ਦੇ ਵਿੱਚ ਆਉਣ ਦਾ ਜੋ ਮੇਰਾ ਮਕਸਦ ਹੈ, ਬਚਪਨ 'ਚ ਤੁਸੀਂ ਕਹਾਵਤ ਸੁਣੀ ਹੋਣੀ ਆ ਕਿ ਜੋ ਲੋਕ ਦੂਸਰੇ ਲੋਕਾਂ ਦੇ ਲਈ ਟੋਏ ਪੁੱਟਦੇ ਆ, ਉਹ ਆਪ ਉਸ ਟੋਏ ਦੇ ਵਿੱਚ ਡਿੱਗ ਪੈਂਦੇ ਆ, ਜਾਂ ਕਹਿਣ ਦਾ ਭਾਵ ਕਿ ਜੋ ਦੂਸਰਿਆਂ ਦੇ ਲਈ ਕਬਰ ਖੋਦਦੇ ਆ ਤੇ ਉਹ ਆਪ ਕਈ ਵਾਰੀ ਉਸ ਕਬਰ ਦੇ ਵਿੱਚ ਡਿੱਗ ਪੈਂਦੇ ਆ। ਇਹ ਕਹਾਵਤ ਬਿਲਕੁਲ ਸਿੱਧ ਹੁੰਦੀ ਹੈ, ਲਾਗੂ ਹੁੰਦੀ ਹੈ ਇਸ ਬੰਦੇ ਦੇ ਉੱਤੇ। ਇਹ ਜੋ ਤਸਵੀਰ ਤੁਸੀਂ ਦੇਖਦੇ ਪਏ ਹੋ, ਇਹ ਲੁਧਿਆਣੇ ਦਾ ਇੱਕ ਬੇਈਮਾਨ ਪੱਤਰਕਾਰ, ਜਿਹੜਾ ਪੱਤਰਕਾਰਤਾ ਦੀ ਹੱਦ ਤੋਂ ਥੱਲੇ ਡਿੱਗ ਕੇ ਪੱਤਰਕਾਰਤਾ ਕਰਦਾ ਆ। ਇਹ ਬਲੈਕਮੇਲਰ ਆ, ਬਹੁਤ ਸਾਰੇ ਲੋਕਾਂ ਨੂੰ ਇਹ ਬਲੈਕਮੇਲ ਵੀ ਕਰਦਾ ਆ। ਲੁਧਿਆਣੇ ਦੇ ਵਿੱਚ ਤਿੰਨ ਵਾਰੀ ਮੇਰੇ ਖਿਲਾਫ ਪ੍ਰੋਪੇਗੈਂਡਾ ਕੀਤਾ ਕੁਝ ਜਾਤ ਹੰਕਾਰੀ ਲੋਕਾਂ ਨੇ, ਤੇ ਇਹ ਉਹਨਾਂ ਦੇ ਨਾਲ ਰਲ ਕੇ ਪਿਛਵਾੜਾ ਉੱਪਰ ਨੂੰ ਚੁੱਕ ਕੇ ਅਸਮਾਨ ਵੱਲ ਨੂੰ ਇਹ ਜ਼ੋਰ ਲਾਉਂਦਾ ਸੀਗਾ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਦੇ ਉੱਤੇ ਕਾਰਵਾਈ ਹੋ ਸਕੇ। ਸਭ ਤੋਂ ਪਹਿਲਾਂ ਤੇ ਇਹਦੀ ਭਾਸ਼ਾ ਦੇਖੋ ਕਿ ਇਹ ਕਿਹੜੀ ਭਾਸ਼ਾ ਦਾ ਇਸਤੇਮਾਲ ਕਰ ਰਿਹਾ ਆ। ਆਹ ਦੇਖੋ, ਇਹਨਾਂ ਘੜੰਮ ਚੌਧਰੀਆਂ ਦੇ ਨਾਲ ਮਿਲ ਕੇ।
ਇਧਰ ਡੰਗਰ ਡਾਕਟਰ ਵੀ ਨਹੀਂ ਹੁੰਦੇ ਜਿਹੜੇ ਡੰਗਰਾਂ ਨੂੰ ਟੀਕੇ ਲਾਉਂਦੇ, ਜਿਹਦੇ ਡਾਕਟਰ ਲਾਈ ਫਿਰਦਾ। ਠੀਕ ਆ, ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਲੱਗ ਰਹੀ ਹੈ ਇੱਥੇ?
ਵੇਖੋ, ਜਦੋਂ ਹੁਣ ਮਖੂ ਸਾਹਿਬ ਨੇ ਦੱਸ ਦਿੱਤਾ ਵੀ ਉਹਨੇ ਕਿਹਾ ਵੀ ਪੱਟ ਲਓ, ਤੇ ਉਹ ਤਾਂ ਫਿਰ ਪ੍ਰਸ਼ਾਸਨ ਨੂੰ ਸਿੱਧਾ ਹੀ ਚੈਲੰਜ ਹੈ।
ਤੇ ਫਿਰ ਪ੍ਰਸ਼ਾਸਨ ਨੂੰ ਵੀ ਪੱਟ ਵੀ ਲੈਣਾ ਚਾਹੀਦਾ।
ਮੈਂ ਤਾਂ ਕਹਿੰਦਾ ਵੀ ਹੁਣ ਕੁਝ ਕੀਤਾ ਹੁਣ।
ਇੱਕ ਹੁੰਦੀ ਹੈ ਕਿਲਿੰਗ, ਇੱਕ ਹੁੰਦੀ ਟਾਰਗੇਟ ਕਿਲਿੰਗ। ਟਾਰਗੇਟ ਕਿਲਿੰਗ ਵੀ ਕਈ ਤਰ੍ਹਾਂ ਦੀ ਹੁੰਦੀ ਹੈ। ਜਦੋਂ ਅਸੀਂ ਕੋਈ ਮਨੋਰੰਜਨ ਲਈ ਕੋਈ ਗੀਤ ਗਾਣਾ ਗਾਉਂਦੇ ਆ, ਉਹਦੇ ਵਿੱਚ ਉਹ ਸਾਡਾ ਮਨੋਰੰਜਨ ਤੌਰ ਤੇ ਹੁੰਦਾ, ਪਰ ਜਦੋਂ ਕੋਈ ਉਹਨੂੰ ਚੁੰਡੀਆਂ ਵੱਢਣੀਆਂ ਸ਼ੁਰੂ ਕਰ ਦੇ ਤਾਂ ਫਿਰ ਉਹ ਸਾਡੀ ਨਿੱਜੀ ਆਤਮਾ ਤੇ ਚੁੰਡੀਆਂ ਵੱਢੀ ਜਾਂਦੀਆਂ। ਗੁਰਿੰਦਰ ਸਿੰਘ ਰੰਘਰੇਟਾ, ਜੋ ਕਿ ਇੱਕ ਸੋਸ਼ਲ ਮੀਡੀਆ ਤੇ ਇੱਕ ਬੰਦਾ ਹਮੇਸ਼ਾ ਐਕਟਿਵ ਰਹਿੰਦਾ, ਤੇ ਐਕਟਿਵ ਕਿਉਂ ਰਹਿੰਦਾ? ਕਿਉਂਕਿ ਹਮੇਸ਼ਾ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦਾ, ਕਿਸੇ ਨਾ ਕਿਸੇ ਬਾਰੇ ਭੱਦਰ ਟਿੱਪਣੀਆਂ ਕਰਦਾ। ਅੱਜ ਫਿਰ ਇੱਕ ਵਾਰ ਉਹਦੇ ਵੱਲੋਂ ਜੱਟ ਸਮਾਜ ਨੂੰ ਲੈ ਕੇ ਇੱਕ ਭੱਦੀ ਗਾਣੇ ਜਿਹੜੇ ਟਿੱਪਣੀ ਕੀਤੀ ਗਈ ਆ, ਜਿਹਨੂੰ ਲੈ ਕੇ ਪੂਰਾ ਸਮਾਜ, ਭਾਈਚਾਰਾ ਤੇ ਸੰਸਥਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ। ਮੱਖੂ ਭਾਜੀ ਵੀ ਪਹੁੰਚੇ ਨੇ, ਸਤਪਾਲ ਸਰ ਵੀ ਪਹੁੰਚੇ ਨੇ ਤੇ ਸੁਖਵਿੰਦਰ ਭਾਜੀ ਤੇ ਹੋਰ ਸੱਜਣ ਵੀ ਇੱਥੇ ਪਹੁੰਚੇ ਹੋਏ ਨੇ। ਗੱਲ ਵੀ ਕਰਾਂਗੇ, ਪਰ ਕੀ ਇਹਨਾਂ ਸ਼ਰਾਰਤੀ ਅਨਸਰ ਜਦੋਂ ਇਹ ਸੋਸ਼ਲ ਮੀਡੀਆ ਤੇ ਕਿਸੇ ਨੂੰ ਟਾਰਗੇਟ ਕਰਦੇ ਨੇ, ਉਹਦੀ ਪਹਿਲਾਂ ਕਿਉਂ ਨਹੀਂ ਇਹਨਾਂ ਨੂੰ ਮੂੰਹ ਬੰਦ ਕਰਾਏ ਜਾਂਦੇ? ਕਿਉਂ ਜਦੋਂ ਇਹਨਾਂ ਦਾ ਫੇਮ ਵੱਧ ਜਾਂਦਾ ਜਾਂ ਕਿਸੇ ਬਾਰੇ ਗਲਤ ਬੋਲ ਕੇ ਇਹ ਉੱਭਰਨਾ ਸ਼ੁਰੂ ਹੋ ਜਾਂਦੇ ਆ, ਫਿਰ ਕਿਉਂ ਲੋਕਾਂ ਨੂੰ ਧਰਨੇ ਲਾਣੇ ਪੈਂਦੇ ਆ? ਕਿ ਪ੍ਰਸ਼ਾਸਨ ਦੀਆਂ ਪਹਿਲਾਂ ਭੂਮਿਕਾ ਕਿਉਂ ਨਹੀਂ ਇਹਨਾਂ ਤੇ ਬਰਕਰਾਰ ਰਹਿੰਦੀਆਂ? ਗੱਲ ਕਰਾਂਗੇ।
ਜਿੱਦਾਂ ਕਿ ਤੁਸੀਂ ਸਮਝ ਗੱਲ, ਤੁਸੀਂ ਇਹ ਧਰਨਾ ਲਾਉਣ ਇੱਥੇ ਆਏ ਹੋ, ਪ੍ਰਦਰਸ਼ਨ ਕਰਨ ਆਏ ਹੋ, ਇੱਕ ਰੰਗਰੇਟੇ ਬਾਰੇ ਭੱਦੀ ਟਿੱਪਣੀ ਕਰਦਾ ਹੈ ਜੱਟ ਸਮਾਜ ਦੇ ਉੱਤੇ।
ਜੀ। ਹੂੰ
ਪਹਿਲਾਂ ਕਿਹਨੂੰ ਕਸੂਰਵਾਰ ਮੰਨਦੇ ਹੋ? ਸਮਾਜ ਨੂੰ ਮੰਨਦੇ ਹੋ ਕਿ ਸਮਾਜ ਲੇਟ ਆਇਆ, ਕਿ ਜਿਹੜੇ ਪਹਿਲਾਂ ਪ੍ਰਸ਼ਾਸਨ ਨੂੰ ਮੰਨਦੇ ਹੋ ਜਿਹੜਾ ਇਹਨਾਂ ਨੂੰ ਉੱਠਦਿਆਂ ਨੂੰ ਨੱਥ ਨਹੀਂ ਪਾਉਂਦਾ?
ਕ੍ਰਾਈਮ ਨੂੰ ਨੱਥ ਪਾਉਣਾ ਕਿਹਦਾ ਕੰਮ ਹੁੰਦਾ ਹੈ?
ਤੇ ਇਹ ਗੱਲ ਵਧੀਆ ਨਹੀਂ ਪ੍ਰਸ਼ਾਸਨ ਨੂੰ ਟਾਰਗੇਟ ਕੀਤਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇੱਜ਼ਤ ਉਹਨਾਂ ਦੀ ਵੀ ਹੈਗੀ ਹੈ ਜਨਤਾ
ਹਾਂ ਭਾਜੀ, ਦੇਖੋ, ਜਿਹੜੀ ਕਮਿਊਨਿਟੀ ਦੀ ਗੱਲ ਕਰਦੇ ਪਏ ਆ, ਇਹ ਕਮਿਊਨਿਟੀ ਹਰ ਇੱਕ ਮਹਿਕਮੇ ਦੇ ਵਿੱਚ ਹੈ, ਹਨਾ? ਪਰ ਮੈਂ ਕਹਿੰਦਾ ਵੀ ਕਿਸੇ ਵੀ ਕਮਿਊਨਿਟੀ ਨੂੰ, ਮੈਂ ਤੇ ਇੱਥੋਂ ਤੱਕ ਵੀ ਆਖਣ ਲੱਗਾ ਵਾਂ ਵੀ ਆਹ ਜਿੰਨੇ ਇੱਥੇ ਆਏ ਆ, ਜੇ ਇਹਨਾਂ ਦੇ ਵਿੱਚੋਂ ਵੀ ਕੋਈ ਇਹੋ ਜਿਹਾ ਬਿਆਨ ਦੇ ਦਿੰਦਾ ਆ, ਜਿਸ ਕਮਿਊਨਿਟੀ ਦੇ ਵਿੱਚੋਂ ਡਾਕਟਰ ਗੁਰਿੰਦਰ ਹੈ, ਮੈਂ ਨਾ ਤੇ ਉਹਦੇ ਨਾਮ ਨਾਲ ਸਿੰਘ ਲਾਉਣਾ ਵਾਂ ਤੇ ਨਾ ਰੰਘਰੇਟਾ ਕਹਿਣਾ ਵਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਰੰਘਰੇਟਾ ਜਥੇਬੰਦੀਆਂ ਨੇ ਉਹਦੇ ਨਾਮ ਤੋਂ ਰੰਘਰੇਟਾ ਸ਼ਬਦ ਵਾਪਸ ਲੈ ਲਿਆ ਸੀ।
ਜੀ।
ਠੀਕ ਹੈ ਜੀ। ਸਿੰਘ ਮੈਂ ਇਸ ਕਰਕੇ ਨਹੀਂ ਕਹਿੰਦਾ ਵੀ ਕਦੀ ਅੰਮ੍ਰਿਤ ਛਕ ਲਿਆ ਤੇ ਕਦੀ ਭੰਗ ਕਰ ਲਿਆ ਤੇ ਕਦੀ ਕਿਸੇ ਪ੍ਰਕਾਰ ਦਾੜਾ ਖੁੱਲਾ ਰੱਖ ਲਿਆ ਤੇ ਕਦੀ ਫਿਰ ਕਟਿੰਗ ਕਰ ਲਿਆ।
ਤੇ ਲੋਕ ਆਪਣੇ ਹੱਥਾਂ 'ਚ ਕਾਨੂੰਨ ਲੈਂਦੇ ਆ, ਫਿਰ ਪ੍ਰਸ਼ਾਸਨ ਕਹਿੰਦਾ ਆ ਕਿ ਇਹ ਸਾਡੇ ਕਾਨੂੰਨ ਨਹੀਂ ਮੰਨਦੇ ਜਾਂ ਅੱਤਵਾਦੀ ਆ ਜਾਂ ਵੱਖਵਾਦੀ ਆ, ਪਰ ਫਿਰ ਜਦੋਂ ਕੋਈ ਕਮਿਊਨਿਟੀਆਂ ਨੂੰ ਟਾਰਗੇਟ ਕਰੇਗਾ ਤਾਂ ਫਿਰ ਕਿਸੇ ਨਾ ਕਿਸੇ ਨੂੰ ਤਾਂ ਜਵਾਬ ਦੇਣਾ ਹੀ ਪੈਂਦਾ। ਸਾਡੇ ਨਾਲ ਸਤਪਾਲ ਜੀ ਜੋ ਕਿ ਇਹ ਮੁਲਾਜ਼ਮ ਵੀ ਰਹੇ ਆ, ਤੁਸੀਂ ਵੀ ਮੁਲਾਜ਼ਮ ਰਹੇ ਹੋ,
ਹਾਂਜੀ।
ਠੀਕ ਆ ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਲੱਗ ਰਹੀ ਹੈ
ਵੇਖੋ, ਜਦੋਂ ਹੁਣ ਮਖੂ ਸਾਹਿਬ ਨੇ ਦੱਸ ਦਿੱਤਾ ਵੀ ਉਹਨੇ ਕਿਹਾ ਵੀ ਪੱਟ ਲਓ,
ਤੇ ਫਿਰ ਪ੍ਰਸ਼ਾਸਨ ਨੂੰ ਵੀ ਪੱਟ ਵੀ ਲੈਣਾ ਚਾਹੀਦਾ।
ਮੈਂ ਤਾਂ ਕਹਿੰਦਾ ਵੀ ਹੁਣ ਕੁਛ ਕੀਤਾ ਹੋਣਾ ਚਾਹੀਦਾ।
ਦੋ ਕਮਿਊਨਿਟੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਲੜਾਈ ਕੀਤੀ ਜਾ ਰਹੀ ਹੈ ਸ਼ਰੇਆਮ, ਪਤਾ ਵੀ ਲੱਗ ਰਿਹਾ ਹੈ, ਤੇ ਉਹਦੇ ਬਾਰੇ ਸੋਸ਼ਲ ਮੀਡੀਆ ਤੇ ਭੱਦੀਆਂ ਸ਼ਬਦਾਵਲੀ ਵੀ ਯੂਜ਼ ਕੀਤੀ ਜਾਂਦੀਆਂ। 153 ਇਹਦਾ ਪਰਚਾ ਸਾਡੇ ਤੇ ਪਾਇਆ ਜਾਂਦਾ, ਅਸੀਂ ਤਾਂ ਦੁਨੀਆ ਨੂੰ ਸੱਚ ਉਜਾਗਰ ਕੀਤਾ, ਇੱਥੇ ਤਾਂ ਸ਼ਰੇਆਮ ਕਹਿ ਰਹੇ ਆ, ਪ੍ਰਸ਼ਾਸਨ ਨੂੰ ਉਂਗਲੀ ਦਿਖਾਈ ਜਾ ਰਹੀ ਹੈ। ਸੋ ਇੱਕ ਡਾਕਟਰ ਨਾ ਕੀ ਸਹੀ ਹੈ ਇਸ ਬੰਦੇ ਨਾਲ? ਡਾਕਟਰ ਦੀ ਪੜ੍ਹਾਈ ਮੈਂ ਕਹਿੰਦਾ ਉੱਚ ਦਰਜੇ ਦੀ ਪੜ੍ਹਾਈ ਹੁੰਦੀ ਹੈ ਕਿ ਇੱਧਰ ਇਹ ਬੰਦੇ, ਇੱਧਰ ਡੰਗਰ ਡਾਕਟਰ ਵੀ ਨਹੀਂ ਹੁੰਦੇ ਜਿਹੜੇ ਡੰਗਰਾਂ ਨੂੰ ਟੀਕੇ ਲਾਉਂਦੇ, ਜਿਹਦੇ ਡਾਕਟਰ ਲਾਈ ਫਿਰਦਾ।
ਦੇਖੀ ਤੁਸੀਂ ਵੀਡੀਓ? ਇਹ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਦੇ ਉੱਤੇ ਕਾਰਵਾਈ ਕਰਵਾਉਣ ਦੇ ਲਈ ਜਾਤ ਹੰਕਾਰਿਆਂ ਦੇ ਨਾਲ ਮਿਲ ਕੇ, ਖੁਦ ਜਾਤ ਹੰਕਾਰੀ ਹੈ ਇਹ, ਮਿਲ ਕੇ ਪੂਰਾ ਅਸਮਾਨ ਵੱਲ ਐਨ ਉੱਪਰ ਨੂੰ ਚੁੱਕ ਕੇ ਪਿਛਵਾੜਾ ਜ਼ੋਰ ਲਾ ਰਿਹਾ ਸੀ, ਲੇਕਿਨ ਦੂਸਰੇ ਦੇ ਲਈ ਕਬਰ ਪੁੱਟਣ ਵਾਲਾ ਆਪ ਕਈ ਵਾਰੀ ਉਸ ਕਬਰ ਦੇ ਵਿੱਚ ਡਿੱਗ ਪੈਂਦਾ ਆ। ਇਹਦੀ ਆ ਦੂਸਰੀ ਵੀਡੀਓ ਦੇਖੋ, ਇਹਦੇ ਨਾਲ ਕੀ ਬਣੀ।
ਉਹਨਾਂ ਨੇ ਇਹ ਨਾਮ ਦਿੱਤਾ ਹੈ ਤੇ ਇਨਕਲਾਬ ਜਿੰਦਾਬਾਦ। ਇਹਦੇ ਦੇ ਮੁੰਡੇ ਨੇ ਪਿਸਟਲ ਲਾਈ ਆ ਜੀ, ਕੋਈ ਇਹਨਾਂ ਨੇ ਪਰਚਾ ਨਹੀਂ ਪਾਇਆ ਉਹਦਾ ਪਿਸਟਲ ਲਾਉਣ ਦਾ ਜੀ। ਜਿਹੜਾ ਕੋਈ ਗੱਲ ਮੈਂ ਕਹੀ ਵੀ ਨਹੀਂ, ਉਹਦਾ ਇਹਨਾਂ ਨੇ ਮੇਰੇ ਤੇ ਪਰਚਾ ਪਾਇਆ ਜਾਤੀ ਸੂਚਕ ਦਾ। ਦੂਜੀ ਗੱਲ ਇਹ ਸਵਾਲ ਆ ਕਿ ਪੱਤਰਕਾਰ ਹੋ ਗਏ, ਅਸੀਂ ਜਾਤੀ ਸੂਚਕ ਸ਼ਬਦ ਬੋਲਦੇ ਆ।
ਸੋ ਇੱਕ ਅੱਜ ਆਡੀਓ ਵਾਇਰਲ ਕੀਤੀ ਜਾ ਰਹੀ ਹੈ ਤੁਹਾਡਾ ਨਾਮ ਲੈ ਕੇ ਬਈ ਉਹ ਕੋਈ ਧਮਕੀ ਆਈ ਹੈ ਉਹਨੂੰ, ਜਿਹੜੇ ਬੰਦਾ ਚੇਤਨ ਬਵੇਜੇ ਨੂੰ, ਉਹ ਕੀ ਮੈਟਰ ਹੈ?
ਮੈਨੂੰ ਪਤਾ ਨਹੀਂ, ਮੈਂ ਤਾਂ ਸਵੇਰ ਦਾ ਇਹਨਾਂ ਨੇ ਬਿਠਾਇਆ ਹੋਇਆ। ਇਨਕਲਾਬ ਜਿੰਦਾਬਾਦ।
ਇਹਨਾਂ ਨੇ ਮੈਨੂੰ, ਚਲੋ ਅਰੈਸਟ ਵਾਰੰਟ ਜੀ ਇਹਨਾਂ ਨੇ ਉੱਥੇ ਆ ਕੇ ਪਾ ਲਈ, ਪਰ ਜਿਹੜਾ ਮੇਰੀ ਐਮਐਲਆਰ ਕਟਾਈ ਹੈ, ਕੋਈ ਉੱਤੇ ਇਹਨਾਂ ਨੇ ਹਜੇ ਤੱਕ ਉਹਦਾ ਪਰਚਾ ਨਹੀਂ ਕੱਟਿਆ।
ਦੇਖੀ ਤੁਸੀਂ ਵੀਡੀਓ? ਇਹ ਬੰਦਾ ਖੁਦ ਜਾਤੀ ਸੂਚਕ ਸ਼ਬਦ ਬੋਲਣ ਦੀ ਵਜ੍ਹਾ ਕਰਕੇ ਇਹਦੇ ਤੇ SC ST act ਲੱਗਾ ਆ, ਹੋਰ ਵੀ ਸੰਗੀਨ ਧਾਰਾਵਾਂ ਲੱਗੀਆਂ ਨੇ ਔਰ ਇਹ ਜੇਲ੍ਹ ਦੀ ਚੱਕੀ ਪੀਸਦਾ ਪਿਆ ਆ। ਔਰ ਜਿਹੜੇ ਵੀ ਇਹਦੇ ਨਾਲ ਲੋਕ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਆਏ ਸੀਗੇ, ਮੈਂ ਉਹਨਾਂ ਨੂੰ ਸਿਆਣੇ ਨਹੀਂ ਸਮਝਦਾ, ਮੂਰਖ ਲੋਕ ਸੀਗੇ। ਉਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਨਹੀਂ ਸੀਗਾ। ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਦੇ ਖਿਲਾਫ ਹਨੇਰੇ 'ਚ ਤੀਰ ਮਾਰ ਰਹੇ ਸੀ, ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਦੀ ਛਵੀ ਨੂੰ ਖਰਾਬ ਕਰ ਰਹੇ ਸੀਗੇ, ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਬਟ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਹੈ। ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਜਿਸ ਤਰ੍ਹਾਂ ਹਾਥੀ ਆਪਣੀ ਮਸਤ ਚਾਲ ਤੁਰਿਆ ਜਾਂਦਾ ਆ, ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਆਪਣੀ ਚਾਲ ਚੱਲੀ ਜਾਂਦਾ ਆ। ਲੇਕਿਨ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ, ਉਹ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਦੇ ਸੱਚ ਬੋਲਣ ਤੋਂ ਉਹਨਾਂ ਨੂੰ ਤਕਲੀਫ ਹੁੰਦੀ ਆ, ਉਹਨਾਂ ਨੂੰ ਹਜ਼ਮ ਨਹੀਂ ਹੁੰਦਾ ਸੱਚ। ਸੋ ਇਹਨਾਂ ਨੇ ਬਹੁਤ ਜ਼ੋਰ ਲਾਇਆ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਨੂੰ ਅੰਦਰ ਕਰਾਉਣ ਦੇ ਲਈ, ਮਰਵਾਉਣ ਦੇ ਲਈ, ਪਰ ਇਹਨਾਂ ਵਿਚਾਰਿਆਂ ਦੀ ਪੇਸ਼ ਨਹੀਂ ਚੱਲੀ। ਚਲੋ, ਵਾਹਿਗੁਰੂ ਇਹਨਾਂ ਨੂੰ ਬਲ ਬਖਸ਼ੇ। ਤੇ ਇਹਨਾਂ ਵਿਚਾਰਿਆਂ ਦੇ ਉੱਤੇ ਮੈਨੂੰ ਤਰਸ ਬਹੁਤ ਆਇਆ ਆ ਕਿ ਇੰਨੀ ਠੰਡ ਦੇ ਵਿੱਚ 16 ਦਸੰਬਰ ਨੂੰ ਇਹਨਾਂ ਨੇ ਬਹੁਤ ਇਕੱਠ ਕੀਤਾ ਸੀਗਾ, ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਦੇ ਖਿਲਾਫ ਪ੍ਰੋਪੇਗੈਂਡਾ ਕੀਤਾ ਸੀਗਾ ਉਹਨੂੰ ਅੰਦਰ ਕਰਾਉਣ ਵਾਸਤੇ। ਪਰ ਵਿਚਾਰਿਆਂ ਕਹਿੰਦੇ ਆ ਵੀ ਜੇ ਸੱਚੇ ਮਾਰਗ ਚੱਲਦੇ ਆ ਤੇ ਜਹਾਨ ਉਸਤਤ ਕਰਦਾ ਆ, ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਸੱਚੇ ਮਾਰਗ ਚੱਲਦੇ ਆ, ਜੇ ਤੁਹਾਡੇ ਕੋਲ ਪੱਲੇ ਸੱਚ ਆ ਤੇ ਉਹ ਪ੍ਰਮਾਤਮਾ ਵੀ ਤੁਹਾਡਾ ਸਾਥ ਦਿੰਦਾ ਆ। ਜੇ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਦੇ ਪੱਲੇ ਸੱਚ ਸੀਗਾ ਤੇ ਕੱਲਾ ਉਹ ਅਕਾਲ ਪੁਰਖ ਦੀ ਮਿਹਰ ਸੀ, ਉਸ ਪਰਮੇਸ਼ਵਰ ਦੀ, ਪ੍ਰਭੂ ਦੀ, ਉਸ ਅੱਲਾ ਖੁਦਾ ਦੀ, ਤੁਹਾਡਾ ਵੀਰਾਂ ਦਾ ਸਾਥ ਸੀਗਾ। ਤੇ ਆ ਤੁਹਾਡਾ ਵੀਰ ਅੱਜ 8 ਜਨਵਰੀ 2024 ਤੁਹਾਡੇ ਸਾਹਮਣੇ ਬੈਠਾ ਹੋਇਆ। ਸੋ ਜਿਹੜਾ ਕਿਸੇ ਲਈ ਕਬਰ ਪੁੱਟਦਾ ਆ, ਉਹ ਆਪ ਉਸੇ ਕਬਰ ਦੇ ਵਿੱਚ ਡਿੱਗ ਪੈਂਦਾ ਆ। ਸੋ ਰੱਬ ਇਹਨਾਂ ਨੂੰ ਸੁਮੱਤ ਬਖਸ਼ੇ। ਪੱਤਰਕਾਰ ਜਿਹੜਾ ਆ, ਉਹ ਪੱਤਰਕਾਰਤਾ ਦੇ ਵਿੱਚ ਨਿਪੁੰਨ ਹੋਣਾ ਚਾਹੀਦਾ ਆ। ਉਹ ਕਦੀ ਵੀ ਪਰਸਨਲ ਹੋ ਕੇ ਕਿਸੇ ਵਿਅਕਤੀ ਨਾਲ ਨਿੱਜੀ ਰੰਜਿਸ਼ ਨਾ ਰੱਖੇ, ਉਹ ਪੱਤਰਕਾਰਤਾ ਕਰੇ। ਦੇਖੋ, ਕਾਊਂਟਰ ਸਵਾਲ ਹੁੰਦੇ ਆ, ਲੇਕਿਨ ਉਹਦੀ ਇੱਕ ਭਾਸ਼ਾ ਦੀ ਮਰਿਆਦਾ ਹੁੰਦੀ ਆ। ਅਗਰ ਤੁਹਾਨੂੰ ਸਾਡੀ ਵਿਚਾਰਧਾਰਾ ਵਧੀਆ ਲੱਗਦੀ ਆ, ਚੈਨਲ ਦੇ ਉੱਤੇ ਤੁਸੀਂ ਜੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੀਆਂ ਵੀਡੀਓਜ਼ ਨੂੰ ਜੇ ਤੁਸੀਂ ਲਾਈਕ ਕਰਦੇ ਆ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੀਆਂ ਭਾਵਨਾਵਾਂ ਵਿਅਕਤ ਕਰਨ ਵਾਸਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਪਲੀਜ਼ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੀ ਕੰਟਰੀ, ਕਿਹੜੇ ਸਟੇਟ, ਕਿਹੜੇ ਦੇਸ਼, ਕਿਹੜੇ ਸ਼ਹਿਰ ਤੋਂ ਤੁਸੀਂ ਇਹ ਵੀਡੀਓ ਨੂੰ ਦੇਖਦੇ ਪਏ ਆ, ਤਾਂ ਕਿ ਸਾਨੂੰ ਇਹ ਹੌਸਲਾ ਹੁੰਦਾ ਆ ਦੇਖ ਕੇ ਵੀ ਸਾਡੀਆਂ ਵੀਡੀਓਜ਼ ਕਿਹੜੇ-ਕਿਹੜੇ ਸ਼ਹਿਰਾਂ ਤੱਕ, ਕਿਹੜੇ-ਕਿਹੜੇ ਕੰਟਰੀਆਂ ਤੱਕ ਪਹੁੰਚ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।